ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਵਾਗਤ ਆ ਆਪਣੇ ਚੈਨਲ ਤੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਆਹ ਖੜਕਾ ਤੁਹਾਨੂੰ ਸ਼ਾਇਦ ਸੁਣ ਰਿਹਾ ਹੋਵੇ। ਅੱਜ ਆਪਾਂ ਕਰ ਰਹੇ ਹਾਂ ਮੱਕੀ ਤੇ ਸਪਰੇਅ ਜੀ। ਆਪਣੀ ਮੱਕੀ ਤੁਸੀਂ ਦੇਖ ਸਕਦੇ ਆ, ਸੁਕਾਈ ਪਿਆ, ਜਮਾ ਮਰੁੰਡ ਕਰੀ ਪਈ ਆ। ਇੱਧਰ ਪਾਣੀ ਲਾਇਆ ਵਾ ਅੱਜ, ਇੱਧਰ ਲੱਗ ਜੂ ਕੱਲ ਨੂੰ। ਤੇ ਸਪਰੇਅ ਚੱਲ ਰਹੀ ਆ, ਸਪਰੇਅ ਤੁਹਾਨੂੰ ਦਿਖਾਉਣੇ ਆ ਚੱਲ ਕੇ। ਮਾੜਾ ਪਲਾਸ ਚੱਕ ਲਈ ਉੱਥੋਂ। ਸਪਰੇਅ ਤੁਹਾਨੂੰ ਦਿਖਾਉਣਾ ਚੱਲ ਕੇ ਵੀ ਕਿਹੜੀ ਆ। ਤੇ ਆਪਣੀ ਮੱਕੀ ਅੱਜ ਹੋ ਗਈ ਅਠਾਰਾਂ ਤਰੀਕ, ਉੱਨੀ ਤਰੀਕ ਨਹੀਂ ਅਠਾਰਾਂ ਤਰੀਕ ਆ, ਇੱਕ ਤਰੀਕ ਨੂੰ ਬੀਜੀ, ਅਠਾਰਾਂ ਉੱਨੀ ਦਿਨਾਂ ਦੀ ਹੋ ਗਈ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਇੱਕ ਗਰੋਥ ਵਾਲੀ ਪਾਈ ਆ ਤੇ ਇੱਕ ਸੁੰਡੀ ਵਾਲੀ ਪਾਈ ਆ। ਸੁੰਡੀ ਥੋੜੀ ਹੈਗੀ ਆ ਪੱਤਾ ਲਵੇੜੀ। ਪਲਾਸ ਚੱਕ ਕੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਕੀ ਗੱਲਬਾਤ ਆ, ਕਿਹੜੀ ਸਪਰੇਅ ਆ ਹਨਾ। ਤੇ ਇੱਕ ਸਟਿੱਕਰ ਪਾਉਣੇ ਵਿੱਚ ਥੋੜਾ ਜਿਹਾ। ਆਪਣੇ ਦਸ ਹਜ਼ਾਰ ਦੀ ਦਵਾਈ ਹੈਗੀ ਇੱਕ ਬਾਰਾਂ ਦੀ, ਚੌਦਾਂ ਕਿੱਲਿਆਂ ਦੀ। ਤੇ ਪਲਾਸ ਤੇ ਪੇਚਕਸ ਚੱਕ ਲਈਏ। ਥੋੜੀ ਕਿੰਨੇ ਵਾਰੀ ਢਿੱਲੀ ਕਰਨ ਵਾਲੀ, ਉਹ ਮਗਰੋਂ ਘੁਮਾਉਣ ਵਾਲਾ ਘੂਕਣਾ ਟੁੱਟ ਟੁੱਟਿਆ ਪਿਆ, ਉਹ ਨਾਲੇ ਥੋੜਾ ਜਿਹਾ ਪ੍ਰੈਸ਼ਰ। ਤੇ ਆਥਣ ਹੋ ਗਿਆ ਜੀ, ਆਥਣ ਦੇ ਵੱਜ ਗਏ ਘੱਟੋ ਘੱਟ ਛੇ ਸਵਾ ਛੇ। ਇੱਧਰਲੇ ਜਿੱਧਰ ਫਿਰਦੇ ਆ ਸਪਰੇਅ ਕਰਦੇ, ਇੱਧਰ ਤਿੰਨ ਕਿੱਲੇ ਆ, ਇੱਧਰਲੇ ਕਿੱਲੇ ਆ ਜਿਹੜੇ ਆ ਹੈਗੇ ਪੰਜ ਕਿੱਲੇ, ਅੱਠ ਕਿੱਲੇ ਇੱਥੇ ਆ, ਸਾਢੇ ਚਾਰ ਕਿੱਲੇ, ਸਵਾ ਚਾਰ ਕਿੱਲੇ ਉੱਪਰਾਂ ਨੇ, ਦੋ ਢਾਈ ਕਿੱਲੇ ਪਿੰਡ ਨੇ, ਦੋ ਸਵਾ ਦੋ ਕਿੱਲੇ ਹਨਾ। ਤਿੰਨ ਕਿੱਲਿਆਂ ਦੇ ਪਰਸੋਂ ਕਰਤਾ ਸੀ, ਕੱਲ ਮੀਂਹ ਪੈ ਗਿਆ, ਕੱਲ ਆਇਆ ਨੀ ਗੇ, ਕਣੀਆਂ ਜਿਹੀਆਂ ਪੈ ਗਈਆਂ ਥੋੜੀਆਂ ਜਿਹੀਆਂ। ਤੇ ਦੇਖਦੇ ਹਾਂ ਬਾਕੀ ਕੀ ਗੱਲਬਾਤ ਆ, ਦਿਖਾਉਣਾ ਤੁਹਾਨੂੰ ਸਪਰੇਆਂ ਕਿਹੜੀਆਂ ਨੇ, ਆਓ ਚੱਲ ਕੇ ਦਿਖਾਉਣਾ। ਲਓ ਜੀ ਮਤਲਬ ਚੱਲਦਾ ਕੰਮ ਕਰਾਂ, ਮਾਰੋ ਮਾਰ। ਉਹ ਟੋਲੀ ਹੈਗੀ ਆ ਮਗਲੈਲ ਵਾਲੀ, ਉਹ ਕੱਲੇ ਪੈਟਰੋਲ ਵਾਲੀ ਆ। ਆਹ ਟੋਲੀ ਪੁਰਾਣੀ ਆ ਤੇ ਸਸਤੀ ਆ, ਉਹ ਟੋਲੀ ਨਵੀਂ ਆ ਤੇ ਮਹਿੰਗੀ ਆ। ਉਹ ਘੱਟ ਰੇਸ ਤੇ ਚੱਕਦੀ ਆ ਨਵੀਂ, ਘੱਟ ਰੇਸ ਤੇ ਵੱਧ ਪ੍ਰੈਸ਼ਰ ਬਣਾਉਂਦੀ, ਰੇਸ ਘੱਟ ਕਰੀ ਤਾਂ ਕਰਕੇ। ਆਹ ਫੁੱਲ ਰੇਸ ਤੇ ਇੰਨਾ ਕੁ ਪ੍ਰੈਸ਼ਰ ਬਣਾਉਂਦੀ ਆ।
ਉਹ ਰਹਿੰਦਾ ਸੀ ਜਿਹੜਾ ਆਹ ਜਿਹੜੀ ਵੱਟ ਤੇ ਗਿਆ ਗਿਆ ਇੱਥੇ ਤੱਕ ਰਹਿੰਦਾ ਸੀਗਾ, ਹੁਣ ਇਹ ਕਰਤਾ ਤੱਕ ਨਿਬੇੜਤਾ, ਹੁਣ ਇੱਧਰ ਤਾਂ ਆਹ ਵੀ ਆਊਗਾ। ਆਹ ਨਵੀਂ ਢੋਲੀ ਸੈੱਟ ਕਰਕੇ ਹਟਿਆ ਥੋੜਾ ਜਿਹਾ, ਇਹਦੇ 'ਚ ਇਹਦਾ ਅੰਦਰਲੇ ਹੋ ਸੀਗੇ ਆਪਣੇ ਫਿਲਟਰ ਜੀ, ਉਹਨਾਂ 'ਚ ਬੜਾ ਸਮਾਨ ਲੱਗਿਆ ਪਿਆ ਸੀ। ਇਹ ਇੰਨੇ ਕੁ ਢੋਲੀ ਵਿੱਚ ਪਾਣੀ ਰੱਖ ਲੈਂਦਾ ਸੀ, ਮੰਨ ਕੇ ਚੱਲੋ ਬਾਹਲਾ ਨਹੀਂ ਤਾਂ ਦੋ ਕੁ ਲੀਟਰ ਤਿੰਨ ਲੀਟਰ ਪਾਣੀ ਵਿੱਚ ਰੱਖ ਲੈਂਦਾ ਸੀ, ਤਾਂ ਹੀ ਇੰਨੀ ਵੱਟ ਰਹਿ ਜਾਂਦੀ ਸੀ। ਇੱਧਰੋਂ ਜਾਂਦਾ ਸੀਗਾ, ਉੱਥੇ ਆ ਕੇ ਖੜ ਜਾਂਦੀ ਸੀ ਵਿੱਚ, ਜਿਹੜਾ ਪਾਣੀ ਚੱਕਦੀ ਨਹੀਂ ਸੀ। ਉਦੋਂ ਬਾਅਦ ਨਾਪ ਨਾਲ ਚੱਕੀ ਜਾਂਦੀ ਸੀ ਜਿੰਨਾ ਚੱਕਦੀ ਸੀ। ਜਦੋਂ ਪਾਣੀ ਘੱਟ ਰਹਿੰਦੀ ਖਿੱਚਦੇ ਨਹੀਂ ਸੀ, ਫਿਲਟਰ ਨਾਲ ਖਿੱਚਣੇ ਜਾਂਦੇ। ਤੇ ਆ ਜਾ ਆਹ ਢੋਲੀਆਂ ਭਰ ਕੇ ਤੁਹਾਨੂੰ ਦਿਖਾਵਾਂਗੇ ਆਪਾਂ ਉਹ ਆਪਣੀ ਸਪਰੇਅ ਕਿਹੜੀ ਕਿਹੜੀ ਕਰੀ ਆ ਨਾ, ਵੀ ਤਾਕਤ ਵਾਲੀ ਕਿਹੜੀ ਆ, ਘਾਟਾ ਘੁੱਟਾਂ ਵਾਲੀ, ਤੇ ਆਪਣੀ ਸੁੰਡੀ ਵਾਲੀ ਕਿਹੜੀ ਆ। ਦੇਖੋ ਮਿੱਤਰੋ, ਤੁਹਾਨੂੰ ਸੁੰਡੀ ਦਾ ਕਰੋਪ ਦਿਖਾਵਾਂ। ਆ ਚੱਕੋ ਗਿਆ, ਉਹ ਚੈੱਕ ਬਾਈ, ਚੈੱਕ ਕਰੋ ਬਾਈ, ਐਡਾ ਕੁਝ ਖਾਸ ਵੀ ਹੈ ਨਹੀਂ ਸੁੰਡੀ। ਤੇ ਸਪਰੇਅ ਇੱਕ ਨੰਬਰ ਟੌਪ ਦੀ ਫੁੱਲ ਜਾਵਾਂ ਓਕੇ ਪਾਤੀ। ਅੱਡੂ ਬਾਅਦ ਘੱਟੋ ਘੱਟ ਵੀਹ ਦਿਨ ਨਹੀਂ ਝਾਕਣਾ, ਉਦੋਂ ਬਾਅਦ ਪੰਜ ਸੌ ਪੰਜ ਪਾ ਕੇ ਇੱਕ ਫੇਰ ਤਕੜੀ ਕਰ ਦਿਆਂਗੇ, ਗੱਲ ਬਣ ਜੂ ਮੱਕੀ ਦੀ। ਆਪਾਂ ਨੂੰ ਤੀਆ ਸਾਲ ਆ ਮੱਕੀ ਲਾਈ ਨੂੰ। ਪਹਿਲੇ ਸਾਲ ਆਪਾਂ ਬੀਜੇ ਸੱਤ ਤਿੰਨ ਸਾਢੇ ਤਿੰਨ ਸਵਾ ਤਿੰਨ ਕਿੱਲੇ, ਤੇ ਪਿਛਲੀ ਵਾਰੀ ਬੀਜੇ ਆਪਾਂ ਦਸ ਕਿੱਲੇ। ਐਤਕੀ ਆਪਣੇ ਕੋਲ ਹੈਗੇ ਨੇ ਸਾਢੇ ਚੌਦਾਂ ਕਿੱਲੇ, ਚੌਦਾਂ ਖਣੀ ਸਾਢੇ ਚੌਦਾਂ ਇਹੋ ਜਿਹਾ ਕੁਛ। ਤੇ ਇੱਕ ਨੰਬਰ ਮੱਕੀ ਹੋਈ ਆ ਐਤਕੀ। ਪਹਿਲੇ ਸਾਲ ਤਾਂ ਪਤਾ ਹੀ ਨਹੀਂ ਸਾਨੂੰ ਕੀ ਗੱਲਬਾਤ ਹੁੰਦੀ ਆ, ਉਦੋਂ ਬਸ ਹੀ ਰੱਬ ਨੇ ਹੀ ਰੱਖ ਲਿਆ ਕੰਮ, ਉਦੋਂ ਵੀ ਵਧੀਆ ਹੋ ਗਈ ਸੁੱਖ ਨਾਲ। ਪਿਛਲੇ ਸਾਲ ਜਮਾਂ ਗਹਿ ਗੱਡਵੀਂ ਮੱਕੀ ਸੀ ਏਰੀਏ 'ਚ, ਤੇ ਐਤਕੀ ਵੀ ਗਹਿ ਗੱਡਵੀਂ ਆ। ਆਹ ਸੁੰਡੀ ਖੰਡ ਦਾ ਹੁਣ ਰੱਖ ਦਿਆਂਗੇ, ਇਹ ਤਾਂ ਹਿਸਾਬ ਆ ਗਿਆ ਹੁਣ। ਆ ਕੱਢ ਦਾਂਗੇ ਲੇਡੇ ਆਪਾਂ ਸੁੰਡੀ ਸਾਡੀ ਦੇ। ਬਿਆਊ ਚੈੱਕ ਕਰੋ ਤੁਸੀਂ, ਬਿਆਊ ਕਿੰਨਾ ਤਕੜਾ। ਇਹਦਾ ਉਹ ਗੱਲ ਹੋਈ ਆ, ਸੁੱਖਾ ਪੀਤਾ ਹੋਵੇ ਵਾਹਵਾ ਸਾਰਾ, ਸੁੰਨੀਆਂ ਗਲੀਆਂ ਹੋਣ, ਗਰਮੀ ਹੋਵੇ ਲੋਹੜਿਆਂ ਦੀ, ਐਂ ਹੋ ਜਾਏ ਬਸ ਗੜੇ ਆ ਗਏ, ਗੜੇ ਆ ਗਏ, ਗੜੇ ਆ ਗਏ, ਗੜੇ ਆ ਗਏ। ਤੇ ਆਥਣੇ ਮਿੱਤਰੋ ਇਹ ਤਾਂ ਕਰਨੀ ਚਾਹੀਦੀ ਆ, ਇਹ ਦਵਾਈ ਧੁੱਪੇ ਨਹੀਂ ਅਸਰ ਕਰਦੀ ਕਹਿੰਦੇ, ਮਤਲਬ ਮੱਕੀ ਤੇ ਦਵਾਈ ਜਿਹੜੀ ਮੱਕੀ ਵਾਲੀ ਸੁੰਡੀ ਆ, ਇਹਨੂੰ ਧੁੱਪੇ ਨਹੀਂ ਕੰਮ ਕਰਦੀ ਇਹ ਦਵਾਈ। ਤਾਂ ਹੁਣ ਸਾਰੇ ਸਾਰੀਆਂ ਫਸਲਾਂ ਦੀ ਆਪਾਂ ਨੂੰ ਆਥਣੇ ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਤੜਕੇ, ਜਦੋਂ ਸੂਰਜ ਚੜ੍ਹ ਗਿਆ, ਧੁੱਪ 'ਚ ਤੇਜ਼ ਕਰਨ ਲੱਗ ਗਿਆ, ਬਸ ਉਹ ਨਿਬੇੜ ਦੇ ਕੰਮ।
ਤੇ ਆਥਣੇ ਸਾਢੇ ਕੁ ਚਾਰ ਪੰਜ ਵਜੇ ਤੋਂ ਦਿਨ ਦੀਂਦਾ ਰਹਿੰਦਾ, ਜੋ ਕਰ ਸਕਦਾ ਜਿੰਨਾ ਆਪਾਂ, ਚਾਹੇ ਰਾਤ ਨੂੰ ਕਰੀ ਜਾਓ ਸਾਰੀ ਰਾਤ, ਚਾਹੇ ਵੀ ਜਿੰਨਾ ਟਾਈਮ ਆਪਾਂ ਕਰ ਸਕਦੇ ਹਾਂ ਰਾਤ ਨੂੰ ਤਾਂ ਉਨਾ ਟਾਈਮ ਸੈੱਟ ਰਹਿੰਦਾ। ਤੇ ਇਹ ਧੁੱਪੇ ਨਹੀਂ ਕੰਮ ਕਰਦੀ, ਜਿੱਥੇ ਬੱਦਲ ਬੱਦਲ ਹੋਣ ਉਹਦੇ ਭਾਵੇਂ ਤੜਕੇ ਵੀ ਕਰਦੇ, ਸਾਰੀ ਦਿਹਾੜੀ ਕਰੀ ਜਾਵੇ। ਇਹ ਮਤਲਬ ਐਂ ਜੇ ਹੋਵੇ ਮੀਂਹ ਨਾ ਆਵੇ ਤਾਂ ਵੀ ਮੀਂਹ ਨਾ ਆਉਂਦਾ ਹੋਵੇ, ਇਕੱਲੇ ਬੱਦਲ ਜੇ ਹੋਣ ਆਪਾਂ ਨੂੰ ਪਤਾ ਹੋਵੇ ਬਸ, ਉਹਦੇ ਭਾਵੇਂ ਸਾਰੀ ਦਿਹਾੜੀ ਕਰੀ ਜਾ, ਪਰ ਧੁੱਪੇ ਨਹੀਂ ਕੰਮ ਕਰਦੀ ਇਹ। ਇੱਧਰ ਆਪਾਂ ਡੱਕਾ ਭਾਲਾਂਗੇ ਕੋਈ ਜਿਹਦੇ ਚੋਂ ਸੁੰਡੀ ਨਿਕਲੂ, ਤੇ ਉੱਥੇ ਆਪਾਂ ਡੱਕਾ ਗੱਡਾਂਗੇ ਹਨਾ, ਤੇ ਤੜਕੇ ਆ ਕੇ ਦੇਖਾਂਗੇ ਵੀ ਵਿਊ ਬੜਾ ਸੋਹਣਾ ਹੋਵੇ। ਤੜਕੇ ਆ ਕੇ ਦੇਖਾਂਗੇ ਵੀ ਸੁੰਡੀ ਮਰ ਗਈ ਕਿ ਨਹੀਂ ਮਰੀ ਹਨਾ। ਤੜਕੇ ਨਹੀਂ ਕੱਲ੍ਹ ਨੂੰ ਆਥਣ ਤੱਕ ਤਾਂ ਮਰੀ ਜਾਣੀ ਚਾਹੀਦੀ ਆ। ਆਪਾਂ ਭਾਲਾਂਗੇ ਕੋਈ ਵਧੀਆ ਡੱਕਾ ਵੀ ਸੁੰਡੀ ਹੋਵੇ, ਉਹਦੇ ਕੋਲੇ ਡੱਕਾ ਕੱਢ ਕੇ ਜਾਵਾਂਗੇ, ਕੱਲ੍ਹ ਨੂੰ ਦੇਖਾਂਗੇ ਫਿਰ। ਇਹਦੇ ਮਿੱਤਰੋ ਟਰਬੋ ਲਵਾ ਕੇ ਆਪਾਂ ਸੀਟੀ ਲਵਾ ਦੀ। ਚੱਲ ਲਓ ਜੀ ਮਿੱਤਰੋ, ਢੋਲੀਆਂ ਲੈਂਦੀਆਂ ਪਰ ਮਾਰਦੀ ਸਲਫਾ ਹੀ ਤਾਂ ਟਰਬੋ ਨੂੰ ਕੀ ਹੋ ਗਿਆ? ਟਰਬੋ ਸਾਉ ਆਹ ਜੁੜੀ ਰਹਿ ਗਈ ਤਾਰ ਨਾਲ ਟਰਬੋ ਵਾਲੀ। ਇਹਦਾ ਪਹਿਲੀ ਕਿੱਕ ਸਟਾਰਟ ਆ। ਇਹ ਟਰਬੋ ਲਵਾਤੀ ਮਿੱਤਰੋ, ਚੀਕਾਂ ਮਾਰਦੀ ਐ ਸੀਟੀਆਂ। ਓਏ ਇਹ ਤੇ ਗਿਆ ਨਹੀਂ ਸੀ ਇਹ। ਲਓ ਜੀ ਕਿਰਾ ਬਾਹ ਇੱਧਰ ਚਾਰ ਕਟੋਲੀਆਂ ਹੋਰ ਲੱਗਣਗੀਆਂ ਤੇ ਦਸ ਕਟੋਲੀਆਂ ਇੱਧਰ ਲੱਗਣਗੀਆਂ। ਉਦੋਂ ਬਾਅਦ ਉਹ ਤੇ ਕਰਾਂਗੇ ਕੱਲ੍ਹ ਨੂੰ। ਹੁਣ ਢੋਲੇ ਲੈ ਜਾਂਗੇ ਨਾਲ, ਤੜਕੇ ਕਰਾਂਗੇ ਪਿੰਡ ਦੇ ਢਾਈ ਕਿੱਲੇ ਹੈਗੇ ਆ, ਉਹ ਕਰ ਦਾਂਗੇ ਤੜਕੇ। ਤੇ ਕੱਲ੍ਹ ਨੂੰ ਹੱਥ ਨੇ ਕਰਦੇ ਉਹ ਤੇ ਸਾਰੇ ਤੇ ਸੁਨੇਹਾ ਆ ਜਾਂਗੇ ਪੂਰਾ, ਕੱਲ੍ਹ ਨੂੰ ਨੇੜ ਦਾ ਇਹਨੂੰ ਓਕੇ ਕਰਦੇ ਕਲੈਕਸ਼ਨ। ਲਓ ਜੀ ਮਿੱਤਰੋ, ਆਪਾਂ ਹੁਣ ਦਵਾਈ ਦਿਖਾਉਣੇ ਆ ਕਿਹੜੀ ਆ। ਪਹਿਲਾਂ ਉਦੋਂ ਪਹਿਲਾਂ ਇੱਕ ਤੁਹਾਨੂੰ ਚੀਜ਼ ਹੋਰ ਦੱਸ ਦਈਏ। ਆਪਾਂ ਬੀਜੀ ਸਾਰੀ ਇੱਕ ਤਰੀਕ ਨੂੰ ਇਕੱਠੀ ਸੀਗੀ ਹੈਨਾ, ਤੇ ਇਹਨੂੰ ਲੱਗਿਆ ਸੀ ਉਦਣ ਹੀ ਰਾਤ ਨੂੰ ਪਾਣੀ, ਜਿੱਦੇ ਬੀਜੀ ਸੀ ਉਦੋਂ ਹੀ, ਮਤਲਬ ਚਾਰ ਵਜੇ ਤੜਕੇ ਲਾਈਟ ਆਈ ਦੂਏ ਦਿਨ, ਉਦੋਂ ਹੀ ਲੱਗ ਗਿਆ ਸੀ ਇਹਨੂੰ। ਤੁਸੀਂ ਇਹਦੀ ਗਰੋਥ ਵੇਖੋ, ਪਾਣੀ ਪਾਣੀ ਲੱਗੇ ਦਾ ਹੀ ਇੰਨਾ ਫਰਕ ਆ। ਇਹਨੂੰ ਲੱਗਿਆ ਪਾਣੀ ਛੇ ਦਿਨ ਬਾਅਦ। ਨਾਲੇ ਇਹਦਾ ਕੱਦ ਦੇਖੋ, ਇਹਦਾ ਕੱਦ ਕਿੱਡਾ ਗਾ, ਉਹ ਬਹੁਤ ਹੋਈ ਖੜੀ ਆ। ਬਸ ਇਹਦੀ ਵਾਰੀ ਪਾਣੀ ਕੱਲ੍ਹ ਨੂੰ। ਅੱਜ ਇੱਧਰਲਾ ਭਰ ਗਿਆ, ਉਹ ਗੁਰਦੁਆਰੇ ਵਾਲਾ ਭਰ ਗਿਆ। ਆਹ ਤੁਹਾਨੂੰ ਦਵਾਈ ਦਿਖਾਈਏ ਮਿੱਤਰੋ ਹੁਣ। ਆਹ ਲਓ ਮਿੱਤਰੋ, ਆਹ ਤਾਂ ਹੈਗਾ ਘਾਟਾਂ ਵਾਲੀ। ਮੈਂ ਤੁਸੀਂ ਪੜ੍ਹ ਲਿਓ ਕਿਹੜੀ ਆ, ਮੈਨੂੰ ਪੜ੍ਹਨਾ ਘੱਟ ਆਉਂਦਾ। ਵਾਜਿਬ, ਬਾਕੀ ਤੁਸੀਂ ਪੜ੍ਹ ਲਓ, ਵਾਜਿਬ ਤਾਂ ਮੈਂ ਪੜ੍ਹਤਾ। ਠੀਕ ਆ, ਤੇ ਪਤਾ ਨਹੀਂ ਸਹੀ ਹੋਊ, ਪਤਾ ਨਹੀਂ ਨਿੱਘਾ ਨਹੀਂ ਹੋਣਾ। ਤੇ ਇੰਨੀ ਕੁ ਤਾਂ ਮੈਨੂੰ ਚਲੋ ਮੈਂ ਪੜ੍ਹ ਲੈਂਦਾ। ਇੱਕ ਹੈਗੀ ਆ ਕੋਹੇ ਨੂਰ, ਆਹ ਹੈਗੀ ਆ ਸੁੰਡੀ ਵਾਲੀ ਮਿੱਤਰੋ। ਚਾਰ ਕਿੱਲੇ 'ਚ ਇੱਕ ਪੈਂਦਾ ਇਹ ਸੁੰਡੀ ਵਾਲੀ। ਠੀਕ ਆ, ਚਾਰ ਕਿੱਲਿਆਂ ਦਾ ਇੱਕ ਲੀਟਰ ਆ ਇਹ। ਆਪਣੇ ਮੰਨ ਕੇ ਚੱਲੋ ਵੀ ਇਹ ਦਵਾਈ ਆ ਗਈ ਸਾਰੀ ਦਸ ਹਜ਼ਾਰ ਦੀ ਇੱਕ ਵਾਰੀ ਦੀ। ਦੁਬਾਰਾ ਆਪਾਂ ਪਾਵਾਂਗੇ ਪੰਜ ਸੌ ਪੰਜ, ਉਹ ਵੀ ਦਿਖਾਵਾਂਗੇ ਤੁਹਾਨੂੰ ਸਪਰੇਅ ਜਦੋਂ ਕਰੀ। ਤੇ ਇੱਕ ਆਪਾਂ ਇਹ 'ਚ ਸਟਿੱਕਰ ਪਾਇਆ, ਆਹ ਸਟਿੱਕਰ। ਠੀਕ ਆ ਜੀ। ਤੇ ਇਸ ਤੋਂ ਬਾਅਦ ਸ਼ਾਇਦ ਇੱਕ ਅੱਧੀ ਕਲਿੱਪ ਲਈ ਆ, ਬਲੌਗ ਦੀ ਐਂਡਿੰਗ ਕਰ ਦਾਂਗੇ। ਕਿਉਂ ਤੁਹਾਨੂੰ ਪਹਿਲੀ ਕਲਿੱਪ 'ਚ ਕਿਹਾ ਸੀਗਾ ਵੀ ਤੁਹਾਨੂੰ ਦਿਖਾਉਣੇ ਆਪਾਂ ਆਹ ਦਵਾਈਆਂ। ਤੇ ਹਨੇਰਾ ਹੋ ਗਿਆ, ਭੁੱਲ ਭੱਲ ਗਏ, ਢੋਲੀਆਂ ਢਾਲੀਆਂ ਭਰ ਕੇ ਚੁਕਾਉਣ ਲੱਗ ਜਾਂਦਾ। ਤੇ ਇਹ ਤੋਂ ਬਾਅਦ ਇੱਕ ਇੱਕ ਅੱਧੀ ਕਲਿੱਪ ਹੋਰ ਲੈ ਕੇ ਬਸ ਜਾਂ ਇੱਧਰ ਵੜ ਗਿਆ ਕਿ ਉਦੋਂ ਬਾਅਦ ਫਿਰ ਐਂਡਿੰਗ ਕਰ ਦਾਂਗੇ। ਸੂਰਜ ਵੀ ਢਲਦਾ ਤੁਰਿਆ ਜਾਂਦਾ ਹੁਣ। ਇੱਧਰਲਾ ਸਾਰਾ ਕੱਢ ਕੇ ਜਾਵਾਂਗੇ ਮਿੱਤਰੋ। ਜੀ ਲੋ ਮਿੱਤਰੋ, ਸੂਰਜ ਪੂਰਾ ਢਲ ਗਿਆ। ਟਾਈਮ ਦੱਸ ਦਈਏ ਕਿੰਨਾ ਹੋ ਗਿਆ। ਟਾਈਮ ਕਿੱਧਰੋਂ ਨਿਕਲੂ, ਟਾਈਮ ਨਾਲ ਨਿਕਲਦਾ ਨਹੀਂਗਾ। ਮੇਰੇ ਖਿਆਲ ਨਾਲ ਵੱਜ ਹੀ ਚੱਲੇ ਅੱਠ, ਅੱਠ ਵੱਜ ਗਏ। ਹਾਂ, ਅੱਠ ਨਹੀਂ ਤਾਂ ਪੌਣੇ ਅੱਠ ਤਾਂ ਪੱਕਾ ਹੀ ਹੋ ਗਏ। ਤੇ ਇੱਧਰਲਾ ਬਸ ਆਹ ਰਹਿ ਗਿਆ, ਇਹ ਰਹਿ ਗਿਆ ਘੱਟੋ ਘੱਟ ਅੱਠ ਨੌ ਢੋਲੀਆਂ ਪੈਣੀਆਂ, ਦਸ ਵੱਧ ਤੋਂ ਵੱਧ, ਇਹ ਪਾ ਕੇ ਜਾਵਾਂਗੇ। ਤਾਂ ਹਾਂਜੀ ਮਿੱਤਰ, ਤੁਸੀਂ ਵੀਡੀਓ ਦਵਾਈ ਤੁਹਾਨੂੰ ਦਿਖਾਤੀ ਤੇ ਮੱਕੀ ਵੀ ਦਿਖਾਤੀ ਆਪਣੀ ਕਿੱਡੀ ਕਿੱਡੀ ਕੁ ਹੋ ਚੱਲੀ। ਤੇ ਧੰਨਵਾਦ ਤੁਹਾਡਾ ਜੀ ਵੀਡੀਓ ਵੇਖਣ ਲਈ। ਤੇ ਬਾਕੀ ਜੇ ਕੋਈ ਪੁੱਛਣਾ ਹੁੰਦਾ, ਐਡਾ ਤਾਂ ਹੈ ਨਹੀਂ ਵੈਸੇ ਕੰਮ ਪੁੱਛਣ ਵਾਲਾ, ਜੇ ਕਈ ਵਾਰੀ ਕੋਈ ਜਮਾ ਨਵਾਂ ਹੁੰਦਾ ਉਹ ਪੁੱਛਣ ਵਾਲਾ ਕਮੈਂਟ ਕਰ ਸਕਦਾ ਜੀ, ਤੇ ਆਪਾਂ ਦੱਸਦੇ ਹਾਂ ਕੀ ਗੱਲਬਾਤ ਹੁੰਦੀ ਹੈ ਨਾ ਸਪਰੇਅ ਸਪਰੂਆਂ ਵਾਲਾ ਜਾਂ ਪਾਣੀ ਰੇਹਾਂ ਰੂਹਾਂ ਵਾਲਾ। ਤੇ ਧੰਨਵਾਦ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਹਨਾ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ। ਤੇ ਬਾਕੀ ਤੁਸੀਂ ਸਪਰੇਅ ਕਿਵੇਂ ਕਰਦੇ ਹੋ, ਐਂ ਕਰਦੇ ਹੋ ਕਿ ਊਰਿਆਂ ਤੇ ਕਰਦੇ ਹੋ, ਮਤਲਬ ਇਕੱਲੇ ਇਕੱਲੇ ਊਰੇ ਤੇ? ਬਾਕੀ ਐਂ ਸਪਰੇਅ ਵੀ ਪੂਰੀ ਓਕੇ ਹੁੰਦੀ ਹੈ ਜਮਾਂ। ਧੰਨਵਾਦ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਆਪਣੇ ਨੂੰ।